ਹਾਂਜੀ ਮੈਮ, ਅੱਜ ਅਵੇਅਰਨੈਸ ਕੀਤੀ ਗਈ ਹੈ ਜੀ।
ਅੱਜ ਸਵੀਪ ਐਕਟੀਵਿਟੀ ਦੇ ਅਧੀਨ ਪਲਾਨ ਕੀਤਾ ਗਿਆ ਸੀਗਾ ਕਿ ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਨਾਰੀਅਲ ਪਾਣੀ, ਖਰਬੂਜੇ, ਤਰਬੂਜ਼ ਇਹਨਾਂ ਦੀ ਮੌਸਮ ਹੈਗਾ, ਸੋ ਇਹਨਾਂ ਦੇ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਸਕੀਏ ਕਿ 1 ਜੂਨ ਨੂੰ ਲੋਕ ਸਭਾ ਚੋਣ ਪੰਜਾਬ ਵਿਖੇ ਹੈਗੀ ਹੈ ਤੇ ਲੋਕ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣ ਤਾਂ ਕਿ ਸਾਡੀ VOTING percentage ਵੀ ਵੱਧ ਸਕੇ ਤੇ ਨਾਲ ਹੀ ਜੋ ਲੋਕਾਂ ਦਾ ਹੱਕ ਹੈਗਾ VOTING ਦਾ, ਉਹਨੂੰ ਐਕਸਰਸਾਈਜ਼ ਕਰ ਸਕਣ।
ਮੈਮ, ਹੋਰ ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਨੇ ਜੀ?
ਹੋਰ ਬਹੁਤ ਐਕਟੀਵਿਟੀਜ਼ ਚੱਲ ਰਹੀਆਂ ਨੇ। ਸਕੂਲ ਦੇ ਬੱਚਿਆਂ ਦੇ ਰਾਹੀਂ ਅਸੀਂ ਪੇਰੈਂਟਸ ਨੂੰ ਮੈਸੇਜ ਭਿਜਵਾ ਰਹੇ ਹਾਂ। ਕਾਲਜ ਦੇ ਸਟੂਡੈਂਟਸ ਵੀ ਬਹੁਤ ਐਕਟੀਵਿਟੀਜ਼ ਕਰ ਰਹੇ ਨੇ ਤਾਂ ਕਿ ਅਵੇਅਰਨੈਸ ਹੋ ਸਕੇ ਤੇ ਆਪਣੀ VOTING percentage ਵੱਧ ਸਕੇ।
ਠੀਕ ਹੈ। ਕੀ ਕਹਿਣਾ ਚਾਹੋਗੇ ਅੱਜ ਦਾ ਜੋ?
ਮੈਂ ਅੱਜ ਜੋ ਆਪਾਂ ਦੇਖਿਆ ਮੈਡਮ ਡੀਸੀ, ਜਿਹੜਾ ਆਪਣਾ ਫਰੂਟ ਹੈ, ਇਹਦੇ ਵਿੱਚ ਚੋਣ ਸੰਬੰਧੀ ਜੋ 1 ਜੂਨ ਨੂੰ ਆਪਣੇ ਫਤਿਹ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ, ਜਿਹੜੇ ਫਰੂਟ ਤਰਬੂਜ ਆ, ਨਾਰੀਅਲ ਆ, ਜਿੰਨੇ ਵੀ ਫਰੂਟ, ਅੰਬ ਆ, ਮੈਡਮ ਡੀਸੀ ਨੇ ਉਦਘਾਟਨ ਕਰਿਆ। ਨਾਲੇ ਤਾਂ ਲੋਕਾਂ ਨੂੰ ਕਿਹਾ ਵੀ ਇਹ ਜਿਹੜਾ ਫਰੂਟ ਵਧੀਆ, ਮਤਲਬ ਜਿਹੜਾ ਗਰਮੀ ਦੇ ਵਿੱਚ ਦੀ ਉਹ ਆ, ਤੇ ਨਾਲੇ ਜਿਹੜਾ ਵੋਟ ਸੰਬੰਧੀ ਸਰਕਾਰ ਬੜਾ ਉਪਰਾਲਾ ਸਰਕਾਰ ਦਾ ਵੀ ਨਾਲੇ ਚੋਣ ਪ੍ਰਚਾਰ ਹੋਊਗਾ ਵੀ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪੈਣ ਜਾਂ ਕਿ ਆਪਣੇ ਪੰਜਾਬ ਦੇ ਵਿੱਚ ਜੋ ਹੈਗਾ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਲੋਕਾਂ ਨੂੰ ਮਿਲੇ। ਨਾਲੇ ਜਿਹੜਾ ਫਰੂਟ ਰਾਹੀਂ ਪ੍ਰਚਾਰ ਹੈ, ਬਹੁਤ ਹੀ ਵਧੀਆ ਸ਼ਲਾਘਾ ਦੀ ਗੱਲ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਹਾਂਜੀ, ਅੱਜ ਕਿਵੇਂ ਲੱਗਿਆ ਜੀ ਇਹ ਪ੍ਰਸ਼ਾਸਨ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਲੱਗਿਆ ਪ੍ਰਸ਼ਾਸਨ ਦਾ ਜੀ, ਬਹੁਤ ਵਧੀਆ ਜੀ।
ਹਾਂਜੀ।
ਹਾਂਜੀ।
ਵੀ 1 ਤਰੀਕ ਨੂੰ ਵੋਟਾਂ ਪੈ ਰਹੀਆਂ ਜੀ।
ਹਾਂਜੀ, ਕਿਤੇ ਵੋਟਾਂ ਪੈਣ, ਨਾਲੇ ਪ੍ਰਚਾਰ ਹੈ ਜੀ, ਨਾਲੇ ਲੋਕਾਂ ਫਰੂਟ ਚੱਕਣਗੇ, ਫਰੂਟ ਖਾ ਖਾ ਕੇ ਜਾਣਗੇ ਜੀ।
ਠੀਕ। ਹਾਂਜੀ ਮੈਮ, ਅੱਜ ਅਵੇਅਰਨੈਸ ਕੀਤੀ ਗਈ ਹੈ ਜੀ।
ਅੱਜ ਸਵੀਪ ਐਕਟੀਵਿਟੀ ਦੇ ਅਧੀਨ ਪਲਾਨ ਕੀਤਾ ਗਿਆ ਸੀਗਾ ਕਿ ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਨਾਰੀਅਲ ਪਾਣੀ, ਖਰਬੂਜੇ, ਤਰਬੂਜ਼ ਇਹਨਾਂ ਦੀ ਮੌਸਮ ਹੈਗਾ, ਸੋ ਇਹਨਾਂ ਦੇ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਸਕੀਏ ਕਿ 1 ਜੂਨ ਨੂੰ ਲੋਕ ਸਭਾ ਚੋਣ ਪੰਜਾਬ ਵਿਖੇ ਹੈਗੀ ਹੈ ਤੇ ਲੋਕ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣ ਤਾਂ ਕਿ ਸਾਡੀ VOTING percentage ਵੀ ਵੱਧ ਸਕੇ ਤੇ ਨਾਲ ਹੀ ਜੋ ਲੋਕਾਂ ਦਾ ਹੱਕ ਹੈਗਾ VOTING ਦਾ, ਉਹਨੂੰ ਐਕਸਰਸਾਈਜ਼ ਕਰ ਸਕਣ।
ਮੈਮ, ਹੋਰ ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਨੇ ਜੀ?
ਹੋਰ ਬਹੁਤ ਐਕਟੀਵਿਟੀਜ਼ ਚੱਲ ਰਹੀਆਂ ਨੇ। ਸਕੂਲ ਦੇ ਬੱਚਿਆਂ ਦੇ ਰਾਹੀਂ ਅਸੀਂ ਪੇਰੈਂਟਸ ਨੂੰ ਮੈਸੇਜ ਭਿਜਵਾ ਰਹੇ ਹਾਂ। ਕਾਲਜ ਦੇ ਸਟੂਡੈਂਟਸ ਵੀ ਬਹੁਤ ਐਕਟੀਵਿਟੀਜ਼ ਕਰ ਰਹੇ ਨੇ ਤਾਂ ਕਿ ਅਵੇਅਰਨੈਸ ਹੋ ਸਕੇ ਤੇ ਆਪਣੀ VOTING percentage ਵੱਧ ਸਕੇ।
ਠੀਕ ਹੈ। ਕੀ ਕਹਿਣਾ ਚਾਹੋਗੇ ਅੱਜ ਦਾ ਜੋ?
ਮੈਂ ਅੱਜ ਜੋ ਆਪਾਂ ਦੇਖਿਆ ਮੈਡਮ ਡੀਸੀ, ਜਿਹੜਾ ਆਪਣਾ ਫਰੂਟ ਹੈ, ਇਹਦੇ ਵਿੱਚ ਚੋਣ ਸੰਬੰਧੀ ਜੋ 1 ਜੂਨ ਨੂੰ ਆਪਣੇ ਫਤਿਹ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ, ਜਿਹੜੇ ਫਰੂਟ ਤਰਬੂਜ ਆ, ਨਾਰੀਅਲ ਆ, ਜਿੰਨੇ ਵੀ ਫਰੂਟ, ਅੰਬ ਆ, ਮੈਡਮ ਡੀਸੀ ਨੇ ਉਦਘਾਟਨ ਕਰਿਆ। ਨਾਲੇ ਤਾਂ ਲੋਕਾਂ ਨੂੰ ਕਿਹਾ ਵੀ ਇਹ ਜਿਹੜਾ ਫਰੂਟ ਵਧੀਆ, ਮਤਲਬ ਜਿਹੜਾ ਗਰਮੀ ਦੇ ਵਿੱਚ ਦੀ ਉਹ ਆ, ਤੇ ਨਾਲੇ ਜਿਹੜਾ ਵੋਟ ਸੰਬੰਧੀ ਸਰਕਾਰ ਬੜਾ ਉਪਰਾਲਾ ਸਰਕਾਰ ਦਾ ਵੀ ਨਾਲੇ ਚੋਣ ਪ੍ਰਚਾਰ ਹੋਊਗਾ ਵੀ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪੈਣ ਜਾਂ ਕਿ ਆਪਣੇ ਪੰਜਾਬ ਦੇ ਵਿੱਚ ਜੋ ਹੈਗਾ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਲੋਕਾਂ ਨੂੰ ਮਿਲੇ। ਨਾਲੇ ਜਿਹੜਾ ਫਰੂਟ ਰਾਹੀਂ ਪ੍ਰਚਾਰ ਹੈ, ਬਹੁਤ ਹੀ ਵਧੀਆ ਸ਼ਲਾਘਾ ਦੀ ਗੱਲ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਤੁਸੀਂ ਹਾਂਜੀ, ਅੱਜ ਕਿਵੇਂ ਲੱਗਿਆ ਜੀ ਇਹ ਪ੍ਰਸ਼ਾਸਨ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਲੱਗਿਆ ਪ੍ਰਸ਼ਾਸਨ ਦਾ ਜੀ, ਬਹੁਤ ਵਧੀਆ ਜੀ।
ਹਾਂਜੀ।
ਹਾਂਜੀ।
ਵੀ ਇੱਕ ਤਰੀਕ ਨੂੰ ਵੋਟਾਂ ਪੈ ਰਹੀਆਂ ਜੀ।
ਹਾਂਜੀ, ਕਿਸੇ ਵੋਟਾਂ ਪੈਣ ਨਾਲੇ ਪ੍ਰਚਾਰ ਹੈ ਜੀ, ਨਾਲੇ ਲੋਕਾਂ ਫਰੂਟ ਚੱਕਣਗੇ, ਫਰੂਟ ਖਾ ਖਾ ਕੇ ਜਾਣਗੇ ਜੀ।
ਠੀਕ।